ਚੁਰੰਜਾ ਸਾਲ ਦੀ ਏਜ ਵਿੱਚ ਇਹਨਾਂ ਦੀ ਫਿਟਨੈਸ ਲੈਵਲ ਤੁਸੀਂ ਦੇਖੋਗੇ ਤਾਂ ਹੈਰਾਨ ਹੋ ਜਾਵੋਗੇ।
ਸਾਲ ਕੁ ਪਹਿਲਾਂ ਜਦ ਤੋਂ ਸ਼ੌਕ ਪੈਦਾ ਹੋਇਆ ਮਾਡਲਿੰਗ ਵੱਲ ਜਾਣ ਨੂੰ, ਫਿਰ ਜਿਮ ਵਗੈਰਾ ਜੁਆਇਨ ਕਰਕੇ, ਡਾਈਟਿੰਗ ਕਰਕੇ ਤੇਰਾਂ ਚੌਦਾਂ ਕਿਲੋ ਵਜ਼ਨ ਘਟਾਇਆ। ਪਿਛਲੇ ਸਾਲ ਮੈਂ ਸੈਲਫੀ ਪਾਈ ਸੀ ਆਪਣੀ ਤੇ ਕਿਸੇ ਦਾ ਮੈਨੂੰ ਡੀਐਮ ਆਇਆ ਕਿ ਯਾਰ, ਇੱਕ ਬਾਲੀਵੁੱਡ ਦੀ ਮੂਵੀ ਕਰਨੀ ਹੈ, ਕੋਈ ਪਾਕਿਸਤਾਨੀ ਮਿਨਿਸਟਰ ਦਾ ਰੋਲ। ਮਤਲਬ ਮੈਂ ਸੈਲੀਬ੍ਰਿਟੀ ਵਾਲੀ ਫੀਲਿੰਗ ਲੈ ਰਿਹਾ, ਦੁਨੀਆ ਸੈਲਫੀਆਂ ਖਿੱਚ ਰਹੀ ਆ ਕਿ ਫਲਾਨਾ ਕਰ ਰਹੀ ਆ।
ਜੀ।
ਮਾਈਸੂਰ ਫੈਸ਼ਨ ਵੀਕ ਕੀਤਾ ਆਪਣਾ, ਜਿਹੜਾ ਕਿ ਬਹੁਤ ਪਪੂਲਰ ਰਿਹਾ, ਕਿਉਂਕਿ ਮੈਂ ਉਹਦੇ ਸਿੱਧੂ ਮੂਸੇਵਾਲਾ ਵਾਲਾ ਸਿਗਨੇਚਰ ਸਟੈਪ ਕੀਤਾ ਸੀ, ਪਗੜੀ ਬੰਨੀ ਸੀ ਉੱਥੇ। ਜਦ ਬੰਦਾ ਪਪੂਲਰ ਹੁੰਦਾ ਜਾਂ ਸਕਸੈਸ ਮਿਲਦੀ ਹੈ ਨਾ, ਤਾਂ ਉਹਦੇ 'ਚ ਘਮੰਡ ਆ ਜਾਂਦਾ, ਬੜੀ ਈਗੋ ਆ ਜਾਂਦੀ, ਦਿਮਾਗ ਨੂੰ ਚੜ ਜਾਂਦੀ।
ਹੂੰ ਦਿਮਾਗ ਨੂੰ ਚੜ ਜਾਂਦੀ ਸਕਸੈਸ।
ਉਹ ਮੇਰੇ ਦਿਮਾਗ ਨੂੰ ਚੜ ਗਈ ਸੀ।
ਇੰਸਟਾ ਤੇ ਤੁਹਾਡੇ ਤੇ ਲੜਕੀਆਂ ਬਹੁਤ ਮਰਦੀਆਂ ਨੇ ਹੈਂ ਜੀ, ਤੇ ਤੁਹਾਡੇ ਜਿਹੜੇ ਬੇਟੇ ਦੇ ਕਲਾਸ ਫੈਲੋ ਨੇ, ਮਤਲਬ ਕਿ ਲੜਕੀਆਂ, ਉਹ ਵੀ ਕਹਿੰਦੇ ਨੇ ਵੀ ਇਹ ਵੀ ਪਾਪਾ ਬੜੇ ਉਹ ਨੇ।
ਸਕਸੈਸ ਮਿਲਣ ਦੇ ਨਾ ਨੈਗੇਟਿਵਸ ਵੀ ਬਹੁਤ ਹੁੰਦੇ ਨੇ। ਤੁਸੀਂ ਕਿਸੇ ਨੂੰ ਕੁਝ ਵੀ ਕਹਿ ਰਹੇ ਹੋ ਤਾਂ ਉਹ ਬੰਦੇ ਦੀ ਮੈਂਟੈਲਿਟੀ ਉਲਟਾ ਲਿਜਾਣ ਦੀ ਹੁੰਦੀ ਹੈ। ਕਹਿੰਦਾ ਹਾਂ ਤੇ ਉਹ ਡਰਾਈਵਿੰਗ ਪਲੇਜਰ ਆਈ ਹੈ। ਮੈਂ ਕਿਹਾ ਭਾਈ ਕੁਝ ਨਹੀਂ, ਫੁਕਰੀ ਮਾਰਨ ਲੈਣੀ ਹੈ। ਮੈਂ ਕਿਹਾ ਤੂੰ ਇਹਦਾ ਸਰੇਆਮ ਬੋਲ ਰਿਹਾ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਅੱਜ ਤੁਹਾਨੂੰ ਇਹੋ ਜਿਹੀ ਸ਼ਖਸੀਅਤ ਨਾਲ ਮਿਲਵਾਵਾਂਗੇ ਜਿਨ੍ਹਾਂ ਦੀ ਉਮਰ ਚੁਰੰਜਾ ਸਾਲ ਦੀ ਹੈ ਤੇ ਚੁਰੰਜਾ ਸਾਲ ਦੇ ਨੌਜਵਾਨ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਪਹਿਲਾਂ ਤਾਂ ਤੁਸੀਂ ਦੇਖੋ ਇਹਨਾਂ ਦੀ ਲੁੱਕ ਦੇਖੋ, ਚੁਰੰਜਾ ਸਾਲ ਦੀ ਏਜ ਵਿੱਚ ਇਹਨਾਂ ਦੀ ਫਿਟਨੈਸ ਲੈਵਲ ਤੁਸੀਂ ਦੇਖੋਗੇ ਤਾਂ ਹੈਰਾਨ ਹੋ ਜਾਵੋਗੇ। ਇਹ ਸ਼ਖਸ ਨੇ ਜੀ ਅਦਨਾਨ ਅਲੀ ਖਾਨ, ਪਟਿਆਲੇ ਵਿੱਚ ਇਹਨਾਂ ਦੀ ਤੂਤੀ ਬੋਲਦੀ ਹੈ ਤੇ ਇਹਨਾਂ ਨੇ ਬਾਲੀਵੁੱਡ ਮੂਵੀ ਚੋਂ ਇਹਨਾਂ ਨੂੰ ਆਫਰ ਵੀ ਆਇਆ ਸੀ, ਇਹਨਾਂ ਨੇ ਮਨਾ ਕਰ ਦਿੱਤਾ। ਪੂਰੀ ਚਰਚਾ ਕਰਾਂਗੇ ਕਿ ਕਿਹੜੇ ਕਾਰਨਾਂ ਕਰਕੇ ਇਹਨਾਂ ਨੇ ਮਨਾ ਕੀਤਾ। ਇੰਨੀ ਸੋਹਣੀ ਪਰਸਨੈਲਿਟੀ ਹੈ ਭਾਜੀ ਤੁਹਾਡੀ, ਇਲਾਕੇ 'ਚ ਤੂਤੀ ਬੋਲਦੀ ਹੈ।
Thank you ਜੀ, thank you.
ਪਹਿਲਾਂ ਤਾਂ ਫਿਟਨੈਸ ਦਾ ਰਾਜ਼ ਜਾਣਨਾ ਚਾਹੁੰਦੇ ਹਾਂ
ਬਸ ਫਿਟਨੈਸ ਦਾ ਰਾਜ਼ ਇਹੀ ਹੈ ਵੀ ਸਾਲ ਕੁ ਪਹਿਲਾਂ ਜਦ ਤੋਂ ਸ਼ੌਕ ਪੈਦਾ ਹੋਇਆ ਮਾਡਲਿੰਗ ਵੱਲ ਜਾਣ ਨੂੰ, ਤੇ ਫਿਰ ਜਿਮ ਵਗੈਰਾ ਜੁਆਇਨ ਕਰਕੇ, ਡਾਈਟਿੰਗ ਕਰਕੇ ਤੇਰਾਂ ਚੌਦਾਂ ਕਿਲੋ ਵਜ਼ਨ ਘਟਾਇਆ।
ਜੀ। ਹੂੰ
ਤੇ ਫਿਰ ਅੱਜ ਕੱਲ੍ਹ ਮੈਂ ਸਵੇਰੇ ਘੰਟਾ ਰਨਿੰਗ ਕਰਦਾ, ਸ਼ਾਮੀ ਡੇਢ ਘੰਟਾ ਜਿਮ ਕਰਦਾ, ਤੇ ਉਹਦੇ ਨਾਲ ਚੱਲ ਰਿਹਾ।
ਹੂੰ
ਫਿਰ ਡਾਈਟ ਤੇ ਕੰਟਰੋਲ ਜਿਹੜਾ ਵੀ ਹੈਗਾ ਤੇ ਹਾਂ ਉਹ ਕਰ।
ਡਾਈਟ
ਦੇਖੋ, ਚੁਰੰਜਾ ਸਾਲ ਦੀ ਉਮਰ ਚ ਆ ਕੇ ਬੰਦਾ, ਮੈਂ ਦੇਖਿਆ ਮੇਰੇ ਨਾਲ ਦੇ ਵੀ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਛੱਡ ਜਾਂਦੇ ਨੇ, ਮੇਨਟੇਨ ਕਰਨਾ ਛੱਡ ਜਾਂਦੇ ਨੇ।
ਜੀ।
ਬਟ ਪਤਾ ਨਹੀਂ ਇੱਕ ਜਜ਼ਬਾ ਆਇਆ ਅੰਦਰੋਂ ਕਿ ਆਪਣੇ ਆਪ ਨੂੰ ਮੇਨਟੇਨ ਕਰਨਾ ਹੈ, ਫਿਟਨੈਸ।
ਹੂੰ
ਪੇਟ ਪੂਟ ਸਾਡਾ ਵੀ ਵਧਿਆ ਹੁੰਦਾ ਸੀ ਸਾਲ ਪਹਿਲਾਂ, ਅਸੀਂ ਵੀ ਮੋਟੇ ਹੁੰਦੇ ਸੀਗੇ, ਮਤਲਬ ਜਿਹੜਾ ਇੱਕ ਨੂੰ ਕਹਿੰਦੇ ਆ ਵੀ ਪੂਰੀ ਬੈਲੀ ਵਾਲਾ ਸੀਗਾ।
ਹੂੰ ਹੂੰ
ਬਟ ਵਰਕਆਊਟ ਕੀਤਾ, ਮੈਂ ਮਿਹਨਤ ਕੀਤੀ।
ਇਹ ਕਹਿ ਸਕਦੇ ਹਾਂ ਤੁਹਾਡੀ ਫਿਲਮਾਂ 'ਚ ਵੀ ਰੁਚੀ ਹੈਗੀ ਹੈ ਮਾਡਲਿੰਗ 'ਚ, ਤਾਂ ਕਰਕੇ ਤੁਸੀਂ ਇੰਨਾ ਮੇਨਟੇਨ ਰੱਖਦੇ ਹੋ ਖੁਦ ਨੂੰ। ਤੇ ਇੱਕ ਬਾਲੀਵੁੱਡ ਮੂਵੀ ਵੀ ਤੁਸੀਂ ਮਨਾ ਕਰ ਦਿੱਤੀ, ਉਸ ਦੇ ਬਾਰੇ ਦੱਸੋਗੇ?
ਹਾਂ, ਇੱਕ ਇੱਕ ਬਾਲੀਵੁੱਡ ਯਾ ਯਾ ਇਹ ਹੋਇਆ ਕੀ ਸੀ, ਜਦ ਸ਼ੁਰੂਆਤ ਮੇਰੀ ਜਿਹੜੀ ਇਸ ਲਾਈਨ ਦੀ ਹੋਈ ਹੈ ਅੱਜ ਤੋਂ ਸਾਲ ਪਹਿਲਾਂ, ਮੈਂ ਟਵਿੱਟਰ ਤੇ ਥੋੜ੍ਹਾ ਜਿਹਾ ਜ਼ਿਆਦਾ ਐਕਟਿਵ ਹਾਂ, ਮੇਰੇ ਤੇਰਾਂ ਹਜ਼ਾਰ ਪਲੱਸ ਫਾਲੋਅਰਸ ਨੇ।
ਆਫ ਕੈਮਰਾ ਗੱਲ ਕਰ ਰਹੇ ਸੀ ਆਪਾਂ ਜੀ। ਓਕੇ।
ਤੇ ਮੈਂ ਇੱਕ ਨਾ ਪਿਛਲੇ ਸਾਲ ਉਹੀ ਸੈਲਫੀ ਪਾਈ ਸੀ ਆਪਣੀ, ਤੇ ਕਿਸੇ ਦਾ ਮੈਨੂੰ ਡੀਐਮ ਆਇਆ ਕਿ ਯਾਰ ਇੱਕ ਬਾਲੀਵੁੱਡ ਦੀ ਮੂਵੀ ਕਰਨੀ ਹੈ, ਕੋਈ ਪਾਕਿਸਤਾਨੀ ਮਿਨਿਸਟਰ ਦਾ ਰੋਲ ਹੈ।
ਹੂੰ ਹੂੰ
ਮੈਂ ਕਿਹਾ ਠੀਕ ਹੈ, ਤੇ ਉਹਨਾਂ ਨੇ ਆਡੀਸ਼ਨ ਲਿੱਤੀ ਮੇਰੀ, ਤਾਂ ਆਡੀਸ਼ਨ 'ਚ ਮੈਨੂੰ ਸਿਲੈਕਟ ਕਰ ਲਿਆ।
ਹੂੰ
ਬਟ ਉਹ ਜਦ ਸ਼ੂਟ ਹੋਣਾ ਸੀਗਾ, ਉਹਨਾਂ ਦਿਨਾਂ 'ਚ ਹੀ ਅੰਮ੍ਰਿਤਪਾਲ ਦਾ ਚੱਕਰ ਪੈ ਗਿਆ ਤੇ ਉਹ ਆਪਣੇ ਤਿੰਨ ਚਾਰ ਦਿਨ ਪੰਜਾਬ ਹੋ ਗਿਆ ਸੀਗਾ, ਬੰਦ ਹੋ ਗਿਆ ਸੀ ਇੰਟਰਨੈਟ ਵਗੈਰਾ, ਤੇ ਉਹ ਚਲੇ ਗਏ ਵਾਪਸ।
ਜੀ ਹੂੰ
ਉੱਥੋਂ ਜਾ ਕੇ ਉਹਨਾਂ ਦਾ ਮੈਨੂੰ ਫੋਨ ਆਉਂਦਾ ਕਿ ਤੁਸੀਂ ਉਰੇ ਆ ਜਾਓ, ਲੇਕਿਨ ਤੁਹਾਡਾ ਰੋਲ ਬੜਾ ਘੱਟ ਹੋ ਗਿਆ, ਜਿਹੜੀ ਆਡੀਸ਼ਨ ਹੈ ਬਸ ਓਨਾ ਹੀ ਹੈ। ਉਹ ਆਡੀਸ਼ਨ 'ਚ ਇਹ ਸੀਗਾ, ਮੇਰੀ ਸਾਈਡ ਪ੍ਰੋਫਾਈਲ ਸੀ, ਮੈਂ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ, ਤੇ ਮੈਂ ਕਿਹਾ ਯਾਰ ਜੇ ਮੈਨੇ ਆਉਣਾ ਹੀ ਹੈ ਕਿਸੇ ਚੀਜ਼ 'ਚ ਤਾਂ ਮੈਂ ਮਤਲਬ ਚੰਗੀ ਤਰ੍ਹਾਂ ਆਊਂਗਾ, ਤੇ this is how I refuse that.
ਹੂੰ ਜੀ ਹੂੰ Okay
And ਫੇਰ ਕੀ ਹੋਇਆ, ਬੈਠੇ ਬੈਠੇ ਹੀ ਕੁਝ ਦਿਨਾਂ 'ਚ ਇੱਕ ਐਡ ਸ਼ੂਟ ਮਿਲ ਗਈ, ਕੋਈ ਮੈਨ ਗਰੂਮਿੰਗ ਪ੍ਰੋਡਕਟਸ ਦੀ ਸੀਗੀ, ਜਿਨ੍ਹਾਂ ਨੇ ਵੀ ਮੇਰੇ ਪ੍ਰੋਡਕਟ ਯੂਜ਼ ਕਰੋ ਤਾਂ ਤੁਸੀਂ ਯੰਗ ਲੱਗੋਗੇ, ਤੇ ਉਹਨਾਂ ਨੇ ਤਿੰਨ ਚਾਰ ਯੰਗ ਮਾਡਲ ਸੀਗੀਆਂ, ਫੀਮੇਲ ਮਾਡਲਸ, ਉਹਨਾਂ ਨਾਲ ਸ਼ੂਟ ਕੀਤਾ ਮੇਰਾ।
ਓਕੇ ਹੂੰ ਹੂੰ
ਉਹ ਕਰਨ ਤੋਂ ਬਾਅਦ ਮੈਂ ਸੋਚਿਆ, ਮੈਨੂੰ ਪਤਾ ਨਹੀਂ ਸੀ ਫੈਸ਼ਨ ਸ਼ੋਅ ਕੀ ਹੁੰਦੇ ਆ ਕੀ ਨਹੀਂ ਹੁੰਦੇ, ਮੈਨੂੰ ਇੰਡਸਟਰੀ ਬਾਰੇ ਕੁਝ ਨਹੀਂ ਪਤਾ ਸੀ।
ਜੀ ਓਕੇ।
ਤੇ ਮੈਂ ਐਵੇਂ ਹੀ ਲੱਗਿਆ, ਮੈਂ ਕਿਹਾ ਇੰਸਟਾ ਤੇ ਫੋਟੋਆਂ ਪਾ ਕੇ ਆਪਣਾ ਕੀ ਪਤਾ ਐਂ ਸਕਸੈਸ ਮਿਲਦੀ ਹੋਊਗੀ।
ਉੱਥੋਂ ਹੀ ਆਫਰ ਆਉਂਦੇ ਸੀ ਤੁਹਾਨੂੰ?
ਆ ਮਤਲਬ ਉੱਥੋਂ ਉਹ ਆਫਰ ਆਈ ਸੀਗੀ ਇੱਕ ਜਿਹੜੀ ਆਈ ਸੀਗੀ, ਐਡ ਸ਼ੂਟ ਕੀਤਾ।
ਓਕੇ
ਉਹ ਤੋਂ ਬਾਅਦ ਮੈਂ ਤੁਸੀਂ ਲਾ ਲਓ ਵੀ ਮਈ ਦੇ ਮਹੀਨੇ ਤੋਂ ਲੈ ਕੇ ਨਵੰਬਰ ਤੱਕ ਸਵੇਰ ਸ਼ਾਮ ਆਪਣਾ ਫੋਟੋਆਂ ਪਾਈ ਗਿਆ, ਰੀਲਾਂ ਬਣਾਈ ਗਿਆ।
ਜੀ।
ਇੱਕ ਨਵੰਬਰ ਨੂੰ ਮੈਨੂੰ ਯਾਦ ਹੈ, ਮੇਰੇ ਮਦਰ ਨੇ ਮੈਨੂੰ ਕਿਹਾ ਕਿ ਮੇਰਾ ਨਿਕਨੇਮ ਬਿੰਨੀ ਹੈ, ਕਹਿੰਦੇ ਬਿੰਨੀ ਬਹੁਤ ਹੋ ਗਿਆ ਵੀ ਹੁਣ ਤੇਰਾ, ਦੁਨੀਆ ਨਾਲ ਤੇਰਾ ਮਜ਼ਾਕ ਉਡਾਉਣ ਲੱਗ ਗਈ ਤੇ ਰਿਲੇਟਿਵਸ ਬਹੁਤ ਮਜ਼ਾਕ ਉਡਾਉਂਦੇ ਨੇ, ਤੂੰ ਇਹਨੂੰ ਬੰਦ ਕਰ ਦੇ, ਤੈਨੂੰ ਸਕਸੈਸ ਨਹੀਂ ਮਿਲੀ ਤਾਂ ਕੋਈ ਗੱਲ ਨਹੀਂ।
ਜੀ। ਹੂੰ
ਇੱਕ ਨਵੰਬਰ ਤੋਂ ਲੈ ਕੇ ਚੌਵੀ ਨਵੰਬਰ ਤੱਕ ਮੈਂ ਕੋਈ ਫੋਟੋ ਨਹੀਂ ਪਾਈ ਜੀ। ਚੌਵੀ ਨਵੰਬਰ ਨੂੰ ਇੰਸਟਾ ਦੀ ਮੈਨੂੰ ਇੱਕ ਡੀਐਮ ਆਉਂਦਾ ਹੈ ਕਿ ਜੀ ਇੱਕ ਫੈਸ਼ਨ ਸ਼ੋਅ ਹੈ ਲਖਨਊ, ਤੁਸੀਂ ਕਰੋਗੇ?
ਹੂੰ ਹੂੰ
ਮੈਂ ਕਿਹਾ ਠੀਕ ਹੈ ਜੀ। ਉਹਨਾਂ ਦੀ ਪ੍ਰੋਫਾਈਲ ਚੈੱਕ ਕੀਤੀ, ਉਹ ਬੜੀ ਉਹ ਲੋ ਵਾਲੀ ਪ੍ਰੋਫਾਈਲ ਸੀ, ਤੇ ਮੈਂ ਕਿਹਾ ਯਾਰ ਚਲੋ ਕਿਸੇ ਨੇ ਅੱਜ ਤੱਕ ਬੁਲਾਇਆ ਨਹੀਂ, ਇਹਨਾਂ ਨੇ ਬੁਲਾਇਆ, ਕੀ ਪਤਾ ਆਪਾਂ ਪੈਸੇ 'ਚ ਹੀ ਆਪਾਂ ਚਲੇ ਗਏ ਲਖਨਊ।
ਓਕੇ ਜੀ
ਉਹ ਕਹਿੰਦੇ ਜੀ ਅਸੀਂ ਤੁਹਾਨੂੰ ਪੈਸੇ ਨਹੀਂ ਦੇਵਾਂਗੇ, ਅਸੀਂ ਤੁਹਾਨੂੰ ਸਿਰਫ ਹੋਟਲ ਬੁੱਕ ਕਰ ਦਿੰਦੇ ਹਾਂ। ਤੇ ਮੈਂ ਉੱਥੇ ਉੱਤਰ ਸਾਰ ਹੋਟਲ ਗਿਆ, ਤੇ ਹੋਟਲ ਦੀ ਮੈਨੂੰ ਆਦਤ ਹੈ ਵਾਸ਼ਰੂਮ ਚੈੱਕ ਕਰਨ ਦੀ ਪਹਿਲਾਂ।
ਓਕੇ ਓਕੇ
ਵਾਸ਼ਰੂਮ 'ਚ ਜਾ ਕੇ ਦੇਖਿਆ ਤੇ ਆਪਣਾ ਇੱਕ ਬਾਲਟੀ ਪਈ ਹੈ ਤੇ ਸ਼ਾਵਰ ਵੀ ਨਹੀਂ ਹੈਗਾ।
ਅੱਛਾ।
So I booked this one you know Piccadilly ਉੱਥੇ ਫਾਈਵ ਸਟਾਰ ਹੋਟਲ, ਤੇ ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਵੀ ਮੈਨੂੰ ਤਾਂ ਆਪਣਾ ਸੈਟਅਪ ਦਿਖਾਓ ਤੇ ਡਰੈਸ ਦਿਖਾਓ, ਫੇਰ ਕਰੂੰਗਾ।
ਜੀ ਹੂੰ ਓਕੇ।
ਉਹ ਮੈਨੂੰ ਆਪਣੇ ਲੈ ਗਏ ਉੱਥੇ ਜਿੱਥੇ ਸੀਗਾ ਸ਼ੋਅ, ਦਾ ਸੈਟਅਪ ਬਹੁਤ ਵਧੀਆ ਤੇ ਡਰੈਸ ਬਹੁਤ ਵਧੀਆ ਉਹਨਾਂ ਦੀ।
ਹੂੰ
ਤੇ ਸ਼ਾਮ ਨੂੰ ਮੈਂ ਮੇਕਅਪ ਮੁਕਅਪ ਕਰਕੇ ਜਦ ਡਰੈਸ ਪਾ ਕੇ ਉਹ ਉੱਥੇ ਗਿਆ, ਉਹਦੇ ਚਾਰ ਪੰਜ ਸੌ ਬੰਦੇ ਦਾ ਕਰਾਊਡ ਬੈਠਾ ਸੀ।
ਹੂੰ
ਉਹ ਉੱਥੇ ਹੂਟਿੰਗ ਸਟਾਰਟ ਹੋ ਗਈ। ਮੇਰੇ ਲਈ ਇਹ ਪਹਿਲੀ ਵਾਲੀ ਫੀਲਿੰਗ ਸੀ ਕੋਈ, ਮਤਲਬ ਮੈਂ ਸੈਲੀਬ੍ਰਿਟੀ ਵਾਲੀ ਫੀਲਿੰਗ ਲੈ ਰਿਹਾ, ਦੁਨੀਆ ਸੈਲਫੀਆਂ ਖਿੱਚ ਰਹੀ ਆ ਕਿ ਫਲਾਨਾ ਕਰ ਰਹੀ ਆ।
ਹੂੰ ਜੀ
ਤੇ ਉੱਥੇ ਫਿਰ ਮੈਨੂੰ ਕੁਝ ਮਾਡਲਸ ਮਿਲੇ, ਯੰਗ ਮਾਡਲਸ, ਉਹਨਾਂ ਨੇ ਮੈਨੂੰ ਨੰਬਰ ਦਿੱਤੇ ਫੈਸ਼ਨ ਡਿਜ਼ਾਈਨਰਸ ਦੇ, and this is how I started my journey.
ਓਕੇ ਜੀ
And ਉਸ ਤੋਂ ਬਾਅਦ ਟਾਈਮਸ ਦੇ ਫੈਸ਼ਨ ਵੀਕ ਤੇ ਮੈਨੂੰ ਲੱਗਦਾ ਮੈਂ ਤਿੰਨ ਸ਼ੋਅ ਕਰ ਗਿਆ।
ਹੂੰ
ਦੁਬਈ ਕੀਤਾ international show, Mysore fashion week ਕੀਤਾ ਆਪਣਾ, ਜਿਹੜਾ ਕਿ ਬਹੁਤ ਪਪੂਲਰ ਰਿਹਾ ਕਿਉਂਕਿ ਮੈਂ ਉਹਦੇ ਸਿੱਧੂ ਮੂਸੇਵਾਲਾ ਵਾਲਾ ਸਿਗਨੇਚਰ ਸਟੈਪ ਕੀਤਾ ਸੀ, ਪਗੜੀ ਬੰਨੀ ਸੀ ਉੱਥੇ, ਉਹਦੇ ਨਾਲ ਕਾਫੀ ਫੇਮ ਮਿਲਿਆ।
ਜੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੋ ਤੁਸੀਂ, ਤੁਹਾਡੀ ਰੀਲਸ ਅਸੀਂ ਦੇਖਦੇ ਹਾਂ, ਜਨਤਾ ਵੀ ਦੇਖਦੀ ਹੈ। ਸਾਰੇ ਜਾਣਨਾ ਚਾਹੁੰਦੇ ਨੇ ਕਿ ਅਦਨਾਨ ਅਲੀ ਖਾਨ ਜੀ ਕਰਦੇ ਕੀ ਨੇ? ਇੰਨਾ ਜਿਹੜਾ ਲਗਜ਼ਰੀਅਸ ਲਾਈਫਸਟਾਈਲ ਤੁਹਾਡਾ ਹੈਗਾ ਜਿਹੜਾ, ਤੁਸੀਂ ਕਰਦੇ ਕੀ ਹੋ, ਜਾਣਨਾ ਚਾਹੁੰਦੇ।
ਦੇਖੋ ਜੀ, ਅਸੀਂ ਪਿੱਛੋਂ ਤਾਂ ਵੈਸੇ ਲੈਂਡਲੋਰਡ ਆ, ਸਾਡੀ ਐਗਰੀਕਲਚਰ ਜ਼ਮੀਨਾਂ ਵੀ ਹੈਗੀਆਂ, ਤੇ ਪਲੱਸ ਰੈਂਟਲ ਇਨਕਮਸ ਵਗੈਰਾ, ਚਲੋ ਉਹ ਤਾਂ ਨਾਲ ਨਾਲ ਚੱਲਦੀਆਂ ਰਹਿੰਦੀਆਂ।
ਓਕੇ ਜੀ।
ਤੇ ਨਾਲ ਮੈਂ ਸੋਲਰ ਦਾ ਕੰਮ ਕਰਦਾ, ਸੋਲਰ ਪਾਵਰ ਪਲਾਂਟਸ ਦਾ, ਠੀਕ ਹੈ।
ਹੂੰ
ਉਸ ਤੋਂ ਪਹਿਲਾਂ ਮੇਰੀ ਜ਼ਿੰਦਗੀ 'ਚ ਡਾਊਨਫਾਲ ਵੀ ਰਿਹਾ।
ਓਕੇ
ਦੋ ਹਜ਼ਾਰ ਗਿਆਰਾਂ 'ਚ ਮੈਂ ਐਰੋ ਇਲੈਕਟ੍ਰੋਨਿਕਸ ਕਰਕੇ ਇੱਕ ਫੋਰਚੂਨ ਪੰਜ ਸੌ ਕੰਪਨੀ ਸੀਗੀ, ਤੋ ਉਹਦੇ 'ਚ ਮੇਰੀ ਕਿਸੇ ਗੱਲਬਾਤ ਨਾਲ ਮੈਨੂੰ ਉਹ ਜੌਬ ਛੱਡਣੀ ਪਈ।
ਜੀ,
ਉਸ ਵਕਤ ਮੇਰੀ ਸੈਲਰੀ ਲੱਖਾਂ ਦੀ ਹੁੰਦੀ ਸੀ ਤੇ suddenly I lost my job and ਮੈਂ ਸੋਚਿਆ ਮੈਂ ਇਤਨਾ ਪੌਪ ਜਦ ਬੰਦਾ ਪਪੂਲਰ ਹੁੰਦਾ ਜਾਂ ਸਕਸੈਸ ਮਿਲਦੀ ਹੈ ਨਾ, ਤਾਂ ਉਹਦੇ 'ਚ ਘਮੰਡ ਆ ਜਾਂਦਾ, ਬੜੀ ਈਗੋ ਆ ਜਾਂਦੀ, ਦਿਮਾਗ ਨੂੰ ਚੜ ਜਾਂਦੀ।
ਓਕੇ। ਹੂੰ ਹੂੰ ਦਿਮਾਗ ਨੂੰ ਚੜ ਜਾਂਦੀ ਸਕਸੈਸ।
ਉਹ ਮੇਰੇ ਦਿਮਾਗ ਨੂੰ ਚੜ ਗਈ ਸੀ ਤੇ ਮੈਂ ਮਤਲਬ ਕੋਈ ਬੰਦਾ ਰਿਹਾ ਨਹੀਂ ਸੀ ਜਿਹਦੇ ਨਾਲ ਪੰਗਾ ਨਹੀਂ ਲਿੱਤਾ ਹੋਣਾ।
ਹੂੰ ਅੱਛਾ ਅੱਛਾ।
ਤੇ ਜਦ ਮੈਂ ਥੱਲੇ ਗਿਰਿਆ ਤੇ ਬਸ ਫਿਰ ਮੇਰੀ ਮਾਰਕੀਟ ਵੈਲਿਊ ਪਤਾ ਲੱਗ ਗਈ ਵੀ ਜ਼ੀਰੋ ਬਣ ਗਈ ਸੀ।
ਹੂੰ ਹੂੰ
ਮੈਂ ਜਿੱਥੇ ਵੀ ਜੌਬ ਲਈ ਅਪਲਾਈ ਕੀਤਾ, ਸਾਰੇ ਦਰਵਾਜ਼ੇ ਬੰਦ ਹੋ ਗਏ। ਫਿਰ ਮੈਂ ਦੋ ਤਿੰਨ ਬਿਜ਼ਨਸ ਕਰਨ ਦੀ ਕੋਸ਼ਿਸ਼ ਕੀਤੀ, ਸਾਰੇ ਫਲॉਪ ਹੋ ਗਏ, ਜਿੰਨੀ ਸੇਵਿੰਗ ਸੀਗੀ।
ਹੂੰ ਹੂੰ
ਬਟ ਇੰਨੀ ਹਿੰਮਤ ਨਹੀਂ ਹੁੰਦੀ ਸੀ ਵੀ ਘਰਦਿਆਂ ਤੋਂ ਪੈਸੇ ਮੰਗ ਲਈਏ, ਕਿਉਂਕਿ ਘਰੇ ਤਾਂ ਬੈਕ ਮੈਂ ਦਿੱਲੀ ਹੁੰਦਾ ਸੀ ਤੇ ਘਰੇ ਤਾਂ ਮਤਲਬ ਫਾਦਰ ਸਾਹਿਬ ਚੀਫ ਇੰਜੀਨੀਅਰ ਰਿਟਾਇਰ ਹੋਏ ਸੀਗੇ, ਪਲੱਸ ਜ਼ਮੀਨਾਂ ਉਹਨਾਂ ਕੋਲ ਹੀ ਸਾਰੇ ਆਉਂਦੇ ਸੀ, ਠੇਕੇ ਠੂਕੇ ਜਾਂ ਪ੍ਰਾਪਰਟੀ ਜਿੰਨੀਆਂ ਰੈਂਟਲ ਸੀਗੀਆਂ ਉਹਨਾਂ ਕੋਲ ਹੀ ਜਾ ਰਹੀਆਂ ਸੀਗੀਆਂ।
ਹੂੰ ਜੀ। ਹੂੰ ਹੂੰ
ਕਦੇ ਹਿੰਮਤ ਨਹੀਂ ਹੋਈ। ਮੈਨੂੰ ਯਾਦ ਹੈ ਕਿ ਜਦ ਮੈਂ ਇੰਨਾ ਬੁਰਾ ਹਾਲ ਸੀ ਮੇਰਾ ਤੇ ਫਾਦਰ ਸਾਹਿਬ ਮੇਰੇ ਚਾਰ ਪੰਜ ਕਰੋੜ ਦਾ ਘਰ ਬਣਾ ਰਹੇ ਸੀਗੇ ਮਲੇਰਕੋਟਲੇ 'ਚ, ਬਟ ਮੈਂ ਆਉਣਾ ਤੇ ਉਹ ਉਹਨਾਂ ਨੇ ਕਹਿਣਾ ਆ ਵੀ ਮਾਰਕੀਟ ਤੋਂ ਸਮਾਨ ਲੈ ਕੇ, ਉਹਨੇ ਲੱਖਾਂ ਰੁਪਏ ਦਾ ਮੇਰੇ ਸਾਹਮਣੇ ਸਮਾਨ ਲੈਣਾ ਤੇ ਮੈਂ ਜਾਂ ਪਿੱਛੇ ਦੇਖਣਾ ਹਰ ਤਿੰਨ ਮਹੀਨੇ ਬਾਅਦ ਬੇਟੇ ਦੀ ਜਿਹੜੀ ਪੰਜਾਹ ਹਜ਼ਾਰ ਰੁਪਏ ਫੀਸ ਹੁੰਦੀ ਆ ਚੰਗੇ ਸਕੂਲ ਦੀ ਦਿੱਲੀ, ਮੈਨੂੰ ਉਹਦੇ ਭਰਨ ਦੇ ਪੈਸੇ ਨਹੀਂ ਹੁੰਦੇ ਸੀ।
ਜੀ। ਹੂੰ ਹੂੰ ਓਕੇ।
ਚਲੋ ਫੇਰ ਕਰਦੇ ਕਰਦੇ ਸੋਲਰ ਪਾਵਰ ਪਲਾਂਟ 'ਚ ਆਏ, ਉੱਥੋਂ ਆਪਣਾ ਐਜ਼ ਅ ਕੰਸਲਟੈਂਟ ਕੰਮ ਕੀਤਾ, ਫਿਰ ਆਪਣੀ ਕੰਪਨੀ ਖੋਲ੍ਹੀ।
ਹੂੰ ਹੂੰ
ਫਿਰ ਬਾਅਦ 'ਚ ਕਰੋਨਾ ਤੋਂ ਬਾਅਦ ਆ ਕੇ ਮੈਂ ਵਾਪਸ ਪਟਿਆਲੇ ਸ਼ਿਫਟ ਹੋ ਗਿਆ।
ਹੂੰ
Unfortunately I lost my father in two thousand eighteen, ਫਿਰ ਮਦਰ ਕਰਕੇ ਮੈਨੂੰ ਵਾਪਸ ਆਉਣਾ ਪਿਆ।
ਹੂੰ
ਇੱਥੇ ਆ ਕੇ ਫਿਰ ਸਾਰੇ ਆਪਣੀ ਪ੍ਰਾਪਰਟੀਆਂ ਵਗੈਰਾ ਦੇ ਕੰਮ ਦੇਖੇ, ਸਭ ਕੁਝ ਦੇਖਿਆ।
ਹੂੰ
ਹੁਣ ਤਾਂ ਮੈਂ ਇੱਕ ਇੱਥੇ ਆਪਣੀ ਲਗਜ਼ਰੀ ਹਾਈ ਸਟਰੀਟ ਰਿਟੇਲ ਬਣਾ ਰਿਹਾ, ਜਿਹਦਾ ਨਾਮ ਮੈਂ ਖਾਨ ਮਾਰਕੀਟ ਰੱਖਿਆ ਪਟਿਆਲੇ 'ਚ, ਤੇ ਉਹਦੀ ਕੰਸਟਰਕਸ਼ਨ ਜਲਦੀ ਸ਼ੁਰੂ ਕਰਾਂਗੇ, ਉਹਨੂੰ ਲਾਂਚ ਕਰਾਂਗੇ।
ਹੂੰ ਜੀ। ਓਕੇ।
ਤੇ ਪਲੱਸ ਮਾਡਲਿੰਗ ਸਕਸੈਸ ਮਿਲੀ ਹੈ, ਚੱਲ ਰਿਹਾ ਬਸ।
ਹੁਣ ਵੀ ਕੋਈ ਆਫਰ ਆਈ ਹੈ ਤੁਹਾਨੂੰ?
ਨਹੀਂ, ਹਾਲੇ ਫਿਲਹਾਲ ਬਾਲੀਵੁੱਡ ਦੀ ਕੋਈ ਆਫਰ ਨਹੀਂ ਹੈ, ਫਿਲਹਾਲ ਤਾਂ ਸਿਰਫ ਫੈਸ਼ਨ ਸ਼ੋਜ਼ ਦਾ ਹੀ ਚੱਲ ਰਿਹਾ।
ਜੀ,
ਤੇ ਨਾਲ ਨਾਲ ਮੈਂ ਆਪਣੀ ਫੈਸ਼ਨ ਸ਼ੋਅ ਦੀ ਕੰਪਨੀ ਖੋਲ੍ਹੀ ਹੈ ਦੁਬਈ ਨਾਲ ਟਾਈ ਅਪ ਕਰਕੇ, ਇੱਕ ਦੁਬਈ ਦੀ ਕੰਪਨੀ ਉਹਦੇ ਨਾਲ ਟਾਈ ਅਪ ਕੀਤਾ।
ਠੀਕ ਹੈ। ਹੂੰ ਅਸੀਂ ਦੇਖਿਆ ਇੰਸਟਾ ਤੇ ਤੁਹਾਡੇ ਤੇ ਲੜਕੀਆਂ ਬਹੁਤ ਮਰਦੀਆਂ ਨੇ ਹੈਂ ਜੀ, ਤੇ ਤੁਹਾਡੇ ਜਿਹੜੇ ਬੇਟੇ ਦੇ ਕਲਾਸ ਫੈਲੋ ਨੇ, ਮਤਲਬ ਕਿ ਲੜਕੀਆਂ, ਉਹ ਵੀ ਕਹਿੰਦੇ ਨੇ ਵੀ ਇਹ ਵੀ ਪਾਪਾ ਬੜੇ ਉਹ ਨੇ।
ਦੇਖੋ ਜੀ, ਉਹ ਇੰਨਾ ਇੰਨਾ ਤਾਂ ਨਹੀਂ, ਖੈਰ ਹਾਂ, ਮਤਲਬ ਇਹ ਤਾਂ ਹੈ, ਬਟ ਜ਼ਿੰਦਗੀ ਇੰਨੀ ਰੰਗੀਨ ਰਹੀ ਹੈ ਕਿ ਹੁਣ ਇਸ ਪਾਸੇ ਜਾਣ ਨੂੰ ਦਿਲ ਨਹੀਂ ਕਰਦਾ, ਤੇ ਜੋ ਕਰਨਾ ਸੀ ਕਰ ਲਿਆ।
ਅੱਛਾ ਜੀ। ਅੱਛਾ, ਮਤਲਬ ਮੰਨਦੇ ਨੇ ਤੁਸੀਂ ਔਨ ਕੈਮਰਾ ਵੀ ਰੰਗੀਨ ਰਹੀ ਹੈ।
ਉਹ ਰਹੀ ਹੈ ਜੀ, ਪੂਰੀ ਰੰਗੀਨ ਰਹੀ ਹੈ।
ਅੱਛਾ
ਤੋ ਮੈਨੂੰ ਮੇਰੇ ਮਾਸੀ ਜੀ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਇਹ ਰੰਗ ਰੰਗੀਲਾ ਨਹੀਂ, ਰੰਗ ਰੰਗੀਆ, ਪਤਾ ਨਹੀਂ ਸਮ ਰੰਗ ਰੰਗੀਆ, ਉਹ ਕਹਿੰਦੇ ਹੁੰਦੇ ਸੀਗੇ।
ਜੀ। ਰੰਗ ਰੰਗੀ ਜੀ। ਹਾਂ। ਅੱਛਾ।
ਅੱਛਾ,
ਤੇ ਉਹ ਤਾਂ ਖੈਰ ਰਿਹਾ, ਕਾਫੀ ਰਿਹਾ, ਪਰ ਹੁਣ ਆ ਕੇ ਮਤਲਬ ਹੈ ਨਾ, ਬੰਦਾ ਕਹਿੰਦਾ ਬਸ ਕਰ ਯਾਰ, ਹੁਣ ਖਤਮ ਹੋ ਗਿਆ ਤੇਰਾ।
ਖਤਮ ਹੋ ਗਿਆ। ਤੁਸੀਂ ਪੋਸਟ ਵੀ ਪਾਈ ਹੈ, ਜਿਹੜੀ ਉਹ ਮਰਸੀਡੀਜ਼ ਮਰਸੀਡੀਜ਼ ਕਾਰ ਜਿਹੜੀ ਖੜੀ ਹੈ, ਉਹ ਤੁਹਾਡੀ ਡ੍ਰੀਮ ਕਾਰ ਆ।
ਮਰਸੀਡੀਜ਼ ਮੇਰੀ
ਕਿੰਨੀ ਮਿਹਨਤ ਲੱਗੀ ਉਸ ਨੂੰ ਲੈਣ ਲੱਗੇ?
ਵੀ ਦੇਖਿਆ ਜਾਵੇ ਤਾਂ ਮਿਹਨਤ ਤਾਂ ਕਾਫੀ ਲੱਗੀ, ਬਟ ਜਦ ਸਕਸੈਸ ਮਿਲੀ, ਉਹ ਸਕਸੈਸ ਮਿਲੀ ਨੂੰ ਮੈਨੂੰ ਲੱਗਦਾ ਤਿੰਨ ਚਾਰ ਮਹੀਨੇ ਹੋਏ।
ਹੂੰ
ਮੈਂ ਕਿਹਾ ਜਿਹੜੀ ਪਹਿਲੀ ਚੀਜ਼ ਖਰੀਦਣੀ ਆ ਤੂੰ ਆਪਣੀ ਡ੍ਰੀਮ ਕਾਰ ਖਰੀਦ ਲੈ।
ਹੂੰ
ਸਵੇਰੇ ਉੱਠ ਕੇ ਰੋਜ਼ ਰੱਬ ਅੱਗੇ ਆਪਣਾ ਹੱਥ ਫੈਲਾਈ ਦੇ ਆ ਕਿ ਰੱਬਾ ਜੋ ਦੇ ਦਿੱਤਾ ਪਲੀਜ਼ ਇਹਨੂੰ ਮੇਨਟੇਨ ਕਰ ਲਈ, ਇਹਨੂੰ ਥੱਲੇ ਨਾ ਕਰੀ।
ਹੂੰ ਹੂੰ
ਤੇ ਮੈਂ ਹੁਣ ਜ਼ਿਆਦਾ ਰਿਲੀਜੀਅਸ ਵੀ ਹੋ ਗਿਆ। ਮੇਰੇ ਮਦਰ ਮੈਨੂੰ ਕਹਿੰਦੇ ਹੁੰਦੇ ਆ ਵੀ ਤੂੰ ਅੱਜ ਤੱਕ ਤਾਂ ਮੈਂ ਦੇਖਿਆ ਨਹੀਂ, ਮੈਂ ਸਵੇਰੇ ਸਵੇਰੇ ਆਪਣਾ ਉਹ ਸਪੀਕਰ ਤੇ ਲੱਗਿਆ ਹੁੰਦਾ ਵੀ ਲਾ ਇਲਾਹਾ ਇল্লাল্ਲਾਹ ਪੂਰਾ ਚੱਲ ਰਿਹਾ ਹੁੰਦਾ।
ਅੱਛਾ, ਹਾਂ ਜੀ,
ਉਹ ਕਹਿੰਦੇ ਵੀ ਤੈਨੂੰ ਅੱਜ ਤੱਕ ਤਾਂ ਮੈਂ ਦੇਖਿਆ ਨਹੀਂ। ਮੈਂ ਮੈਂ ਜ਼ਿਆਦਾ ਹੋ ਰਿਹਾ ਹੁਣ, ਮੈਂ ਡਰਨ ਲੱਗ ਗਿਆ ਰੱਬ ਤੋਂ, ਡਰਨ ਲੱਗ ਗਿਆ।
ਹੂੰ
ਇਹ ਰੋਜ਼ ਇੱਕ thanks ਤਾਂ ਕਰਨਾ ਹੀ ਹੁੰਦਾ।
ਬਿਲਕੁਲ।
ਦੇਖੋ, ਜਿਹੜੀ ਨਾ ਕਾਮਯਾਬੀ ਹੈ, ਕਾਮਯਾਬੀ ਸਿਰਫ ਤੁਹਾਡੇ ਆਪਣਾ ਹਾਰਡ ਵਰਕ ਨਾਲ ਨਹੀਂ ਮਿਲਦੀ, ਉਹਦੇ ਨਾਲ ਮਾਂ ਦੀਆਂ ਦੁਆਵਾਂ ਤੇ ਟਾਈਮ ਚੰਗਾ ਔਰ ਰੱਬ ਦੀ ਜਿਹੜੀ ਬਲੈਸਿੰਗ ਹੈ, ਆਲਮਾਈਟੀ ਦੀ ਬਲੈਸਿੰਗ ਹੈ, ਉਹ ਚਾਹੀਦੀ ਹੁੰਦੀ ਹੈ।
ਹੂੰ ਹੂੰ
ਲੇਕਿਨ ਕਿਉਂਕਿ ਮਿਹਨਤ ਤਾਂ ਸਾਰੇ ਹੀ ਕਰਦੇ ਨੇ, ਉਹਨਾਂ ਚੋਂ ਕੁਝ ਬੰਦੇ ਹੁੰਦੇ ਨੇ ਜਿਹੜੇ ਕਿਸਮਤ ਵਾਲੇ ਹੁੰਦੇ ਨੇ ਮੇਰੇ ਵਰਗੇ, ਜਿਹਦੀ ਮਾਂ ਦੀ ਬਲੈਸਿੰਗਸ ਉਹਨੂੰ ਲੱਗ ਗਈਆਂ, ਉਹਦੀ ਦੁਆਵਾਂ ਲੱਗ ਗਈਆਂ।
ਬਿਲਕੁਲ।
ਮੈਂ ਜਦ ਇਹ ਗੱਡੀ ਲੈਤੀ, ਤੁਸੀਂ ਉਹ ਇੰਸਟਾ ਦੀ ਰੀਲ ਵੀ ਦੇਖੀ ਹੋਣੀ ਹੈ ਜਿਹੜੀ ਮੈਂ ਲੁਧਿਆਣੇ ਤੋਂ ਗੱਡੀ ਲੈ ਕੇ ਸਿੱਧਾ ਮਲੇਰਕੋਟਲੇ ਗਿਆ, ਤੇ it was a surprise for my mom.
ਹੂੰ
And ਉਹ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਕਿ ਇੱਕ ਮਾਂ ਦੀ ਜਿਹੜੀ ਦੁਆਵਾਂ ਲੈਣੀਆਂ, ਉਹ ਜਿਹੜੀ ਉਹ ਜੱਫੀ ਉਹ ਮਤਲਬ ਪਾਣਾ ਮਾਂ ਨੂੰ, ਜਿਹੜੀ ਦਿਲ 'ਚ ਤੁਹਾਡੇ ਠੰਡਕ ਆਉਂਦੀ ਹੈ, that is something amazing.
ਜੀ।
ਉਹ ਚੱਲਦਾ।
ਹੁਣ ਤਾਂ ਚਲੋ ਸਾਰੇ ਸੁਪਨੇ ਪੂਰੇ ਹੋ ਗਏ, ਗੱਡੀ ਵੀ ਲੈ ਲਈ, ਹੁਣ ਤਾਂ ਨਹੀਂ ਦਿਮਾਗ ਨੂੰ ਚੜੀ ਸਕਸੈਸ? ਕਿਉਂਕਿ ਪਹਿਲਾਂ ਡਾਊਨਫਾਲ ਤੁਸੀਂ ਹੰਢਾ ਚੁੱਕੇ।
ਮੈਂ ਕਿਹਾ ਜੀ ਪੂਰਾ ਨਾ ਨਾ ਹਟਾ ਚੁੱਕਿਆ ਤੇ ਹੁਣ ਮੈਂ ਪੂਰਾ ਧਿਆਨ ਰੱਖਦਾ ਇਸ ਗੱਲ ਦਾ।
ਹੂੰ ਸ਼ੁਕਰਾਨਾ।
ਮੈਂ ਤਾਂ ਹੁਣ ਇੰਨਾ ਸ਼ੁਕਰਾਨਾ, ਇੰਨਾ ਨਿਮਕੇ ਚੱਲਦਾ।
ਹੂੰ
ਸਕਸੈਸ ਮਿਲਣ ਦੇ ਨਾ ਨੈਗੇਟਿਵਸ ਵੀ ਬਹੁਤ ਹੁੰਦੇ ਨੇ।
ਹੂੰ
ਤੁਸੀਂ ਕਿਸੇ ਨੂੰ ਕੁਝ ਵੀ ਕਹਿ ਰਹੇ ਹੋ ਤਾਂ ਉਹ ਬੰਦੇ ਦੀ ਮੈਂਟੈਲਿਟੀ ਉਲਟਾ ਲਿਜਾਣ ਦੀ ਹੁੰਦੀ ਹੈ।
ਜੀ
ਯਾਰ ਤੂੰ ਵੱਡਾ ਆਦਮੀ ਬਣ ਗਿਆ ਤੇ ਹੁਣ ਸਾਨੂੰ ਤੂੰ ਪਛਾਣਦਾ ਵੀ ਨਹੀਂ ਹੈਗਾ, ਤੂੰ ਸਮਝ ਨਹੀਂ ਲੱਗਦਾ you know.
ਹੂੰ ਜੀ
ਤਾਂ ਬੜਾ ਕੇਅਰਫੁਲ ਹੋਣਾ ਪੈਂਦਾ ਆਪਣੇ ਵਰਡਸ ਲਈ, ਆਪਣਾ ਸਭ ਕੁਝ ਚੂਜ਼ ਕਰਕੇ ਬੋਲਣਾ ਪੈਂਦਾ।
ਹੂੰ ਤੁਸੀਂ ਦੇਖਿਆ ਤੁਹਾਡੇ ਨਾਲ ਚੌਵੀ ਘੰਟੇ ਤੁਹਾਡਾ ਬੋਡੀਗਾਰਡ ਰਹਿੰਦਾ ਹੈ, ਬੱਬਰ, ਬੱਬਰ ਨਾਮ ਉਹਦਾ?
ਹਾਂ ਜੀ ਹਾਂ, ਬੱਬਰ ਇਹਦਾ ਨਾਮ, ਇਹਦਾ ਨਾਮ ਐਕਚੁਅਲੀ ਯੂਸਫ ਹੈ, ਲੇਕਿਨ ਮੇਰੇ ਜੋ ਫਰੈਂਡਸ ਹੈ, ਇੱਕ ਸਾਡੇ ਦੋਸਤ ਹੈਗੇ ਹਰ ਹਰਮਿਲਾਪ ਗਰੇਵਾਲ ਜੀ, ਬਠਿੰਡੇ ਦੇ ਆ, ਤੇ ਮੈਂ ਉਹਨਾਂ ਨੂੰ ਐਵੇਂ ਦੱਸਿਆ, ਮੈਂ ਕਿਹਾ ਯਾਰ ਆਪਾਂ ਆਪਣਾ ਯੂਸਫ ਰੱਖਿਆ।
ਯੂਸਫ, ਅੱਛਾ ਜੀ,
ਕਹਿੰਦਾ ਯੂਸਫ ਨਹੀਂ, ਉਹਦਾ ਨਾਮ ਅੱਜ ਤੋਂ ਬੱਬਰ ਹੈ। ਸੋ ਵੀ ਕਾਲ ਹਿਮ ਬੱਬਰ।
ਬੱਬਰ ਜੀ, ਅੱਛਾ।
ਇਹ ਚੌਵੀ ਘੰਟੇ ਮੇਰੇ ਨਾਲ ਹੁੰਦਾ। ਤੇ ਇੱਕ ਉਹ ਲਾਈਫ ਸਟਾਈਲ ਮੇਨਟੇਨ ਕਰਨ ਦੀ ਗੱਲ ਹੁੰਦੀ ਹੈ, ਉਹਦੇ ਨਾਲ ਇਹ ਵੀ ਚੀਜ਼ਾਂ ਚਾਹੀਦੀਆਂ ਹੁੰਦੀਆਂ।
ਇਹਨਾਂ ਤੋਂ ਤੁਹਾਡਾ ਸਹੀ ਲਾਈਫ ਸਟਾਈਲ ਆ, ਤੁਹਾਨੂੰ ਕਿਸੇ ਤੋਂ ਡਰ ਹੈ?
ਨਹੀਂ, ਡਰ ਨਹੀਂ ਹੈ, ਉਹ ਲਾਈਫ ਸਟਾਈਲ 'ਚ ਇਹ ਚੀਜ਼ਾਂ ਆਉਂਦੀਆਂ ਨੇ, ਐਡ ਔਨ ਹੁੰਦੀਆਂ ਜਿਹੜੇ ਤੁਹਾਨੂੰ ਕਰਨੀਆਂ ਪੈਂਦੀਆਂ ਨੇ।
ਓਕੇ, ਸਟੈਂਡਰਡ ਮੇਨਟੇਨ ਰੱਖਦੇ ਹੋ।
ਹਾਂ ਹਾਂ, ਐਕਚੁਅਲੀ ਕੀ ਹੋਇਆ, ਮੈਂ ਨਾ ਆ ਜਿਹੜੀ ਮਾਲ ਬਣਾ ਰਿਹਾ ਜਾਂ ਇਹਨੂੰ luxury high street Khan market, ਸੋ ਇਹਦੇ ਲਈ ਮੈਂ ਬ੍ਰਾਂਡਸ ਲੱਭ ਰਿਹਾ ਤੇ ਆ ਮੈਂ ਦਿੱਲੀ ਗਿਆ, ਬਹੁਤ ਵੱਡੀ ਕੰਪਨੀ ਹੈ ਜਿਹੜੀ ਲੀਜ਼ਿੰਗ ਕੰਪਨੀ ਹੈ, ਉਹਨਾਂ ਨਾਲ ਮੀਟਿੰਗ ਕਰਨ ਗਿਆ।
ਜੀ ਜੀ
ਤੇ ਉੱਥੇ ਮੈਂ ਨਕਸ਼ਾ ਨੁਕਸ਼ਾ ਦਿਖਾਇਆ ਤੇ ਉਹਨਾਂ ਨੇ ਚੇਂਜ ਕੀਤਾ, ਇਹਦੇ ਗੱਭੇ ਆਰਚ ਹੋਣੀ ਚਾਹੀਦੀ ਹੈ, ਫਲਾਨਾ, ਵੀ ਹਾਈ ਬ੍ਰਾਂਡ ਜਿਹੜੇ ਟੌਪ ਦੇ ਬ੍ਰਾਂਡਸ ਹੈ ਇੰਡੀਆ ਦੇ, ਐਚ ਐਂਡ ਐਮ ਹੋ ਗਿਆ, ਜ਼ਾਰਾ ਹੋ ਗਿਆ, ਉਹ ਤਾਂ ਹੀ ਆਉਣਗੇ।
ਹੂੰ ਹੂੰ ਹੂੰ
ਤੇ when they came out you know ਬਾਹਰ ਆ ਕੇ ਜਦ ਮੈਨੂੰ ਛੱਡਣ ਆਏ ਉਹ, ਤੇ ਉਹਨਾਂ ਨੇ ਦੇਖਿਆ ਮੈਂ ਆਪਣੀ ਥਾਰ 'ਚ ਘੁੰਮ ਰਿਹਾ ਸੀ।
ਜੀ
ਤੇ ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਤੁਸੀਂ ਜਿਹੜੇ ਬ੍ਰਾਂਡ ਲੈ ਕੇ ਆਉਣ ਦੀ ਗੱਲ ਕਰਦੇ ਹੋ, first get yourself branded. ਤਾਂ ਡ੍ਰੀਮ ਕਾਰ ਉਹਦੇ ਨਾਲ ਵੀ ਜੁੜੀ ਹੋਈ ਹੈ ਥੋੜੀ ਜਿਹੀ।
ਹੂੰ
ਤਾਂ ਮੈਂ ਕਿਸੇ ਨੂੰ ਫਿਰ ਫੋਨ ਕਰਕੇ ਕਿਹਾ, ਮੈਂ ਕਿਹਾ ਯਾਰ ਉਹ ਮੈਂ ਗੱਡੀ ਲੈਣੀ ਹੈ ਮਰਸੀਡੀਜ਼।
ਹੂੰ
ਕਹਿੰਦਾ ਹਾਂ, ਤੇ ਉਹ ਡਰਾਈਵਿੰਗ ਪਲੇਜਰ ਆਈ ਹੈ।
ਹੂੰ
ਮੈਂ ਕਿਹਾ ਭਾਈ ਕੁਝ ਨਹੀਂ, ਫੁਕਰੀ ਮਾਰਨ ਲੈਣੀ ਹੈ। ਮੈਂ ਕਿਹਾ ਤੂੰ ਮੇਰਾ ਸਰੇਆਮ ਬੋਲ ਰਿਹਾ।
ਠੀਕ ਹੈ।